ਬਲਵੀਰਾ ਕੀਤੇ ਸੀਗੇ ਕੌਲ ਬਲਵੀਰਾ, ਤੇ ਪੁੱਤ ਤੇਰਾ ਬਾਪੂ ਨਿਭਾਵੇਗਾ। ਇਹ ਮੇਲੇ ਹੋਣਗੇ ਲੱਖਾਂ ਭਾਵੇਂ, ਤੇ ਹਰ ਪਲ ਮੇਰਾ ਬਲਵੀਰ ਚੇਤੇ ਆਵੇਗਾ। ਜਿਹੜੀਆਂ ਸੂਰਤਾਂ ਚਰਨ ਚ ਮਾਰੀਆਂ ਤੇ ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ। ਜਿੰਨਾ ਜ਼ੁਲਫਾਂ ਨੂੰ ਇਤਰ ਦਾ ਤੇਲ ਲੱਗੇ, ਵਾਂਗ ਘਾਸ ਦੇ ਸੜਦੀਆਂ ਵੇਖੀਆਂ ਮੈਂ। ਛੱਜੂ ਰਾਮਾ ਜੋ ਸੂਰਤਾਂ, ਛੱਜੂ ਰਾਮਾ ਜੋ ਸੂਰਤਾਂ ਲੱਦ ਜਹਾਨ ਗਈਆਂ, ਮੁੜ ਕੇ ਪਿੰਡਣਾ ਪੜਦੀਆਂ ਵੇਖੀਆਂ ਮੈਂ। ਦਾਤਾ ਸਰਕਾਰ ਦੇ ਉਸ ਪੱਕੇ ਮੁਰੀਦ ਬਲਵੀਰ ਜੀ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ। ਮੈਂ ਕਹਿੰਦਾ ਕਿ ਫਕੀਰ ਦਾ ਪੁੱਤ ਕਦੇ ਮਰਿਆ ਨਹੀਂ ਜਾਂਦਾ। ਠੀਕ ਹੈ, ਪਰਦਾ ਕੀਤਾ ਦੁਨੀਆ ਤੋਂ। ਸਰਕਾਰ ਨੇ ਕਿਹਾ ਨਾ ਕਿ ਆਪਣੀ ਬੁੱਕਲ 'ਚ ਲਿਆ, ਉਹਨਾਂ ਨੇ ਬੁੱਕਲ 'ਚ ਰੱਖਿਆ, ਉਹ ਜਿਉਂਦੇ ਆ, ਉਹ ਇੱਥੇ ਹੀ ਹੈ। ਇਹ ਕਿਸੇ ਕਿਸੇ ਦੇ ਹਿੱਸੇ 'ਚ ਆਉਂਦਾ ਬਾਬਾ, ਲੱਖਾਂ ਦੁਨੀਆ ਹੋਊਗੀ, ਕਿਸੇ ਕਿਸੇ ਦੇ ਹਿੱਸੇ ਆਉਂਦਾ ਹੈ। ਫਕੀਰ ਦਾ ਹੋ ਕੇ ਮਰਨਾ। ਮੁਰੀਦ ਦਾ ਮਤਲਬ ਕੀ ਹੁੰਦਾ ਹੈ? ਪਹਿਲੇ ਮਰ ਫਿਰ ਦੀਦ ਹੋਊਗੀ, ਮਰ ਕੇ ਦੀਦ ਕਰਨਾ ਮੁਰੀਦ ਹੁੰਦਾ। ਅੱਜ ਅਸਲ ਤਾਂ ਮੁਰੀਦ ਉਹ ਹੋ ਗਿਆ ਜਿਹੜਾ ਦੀਦ ਕਰ ਗਿਆ, ਅਸਲ ਅੰਦਰ ਦੀ ਦੀਦ ਕਰ ਗਿਆ। ਆ ਜਾਓ। ਉਹ ਬੋਲੀ ਬੋਲ ਮਿੱਟੀ ਦੇ ਆ ਢੋਲ।
ਸਾਰਿਆਂ ਨੂੰ ਜੈ ਸਾਈਂ ਜੀ। ਆਪਾਂ ਇੱਕ ਫਕੀਰ ਦੇਖੇ ਆ, ਉਹਨਾਂ ਦੀ ਇੱਕ ਚੜ੍ਹਾਈ ਹੋ ਰਹੀ ਆ, ਸਾਈਂ ਸੁਰਿੰਦਰ ਸ਼ਾਹ ਜੀ ਬਕਰਪੁਰ ਵਾਲੇ। ਲੋਕ ਉਹਨਾਂ ਨੂੰ ਮਾੜਾ ਵੀ ਕਹਿੰਦੇ ਆ, ਲਾਗੇ ਚਾਗੇ ਵਾਲੇ ਜਾਂ ਕੁਛ ਵੀ ਹੈ, ਜਾਂ ਉਹ ਕਹਿੰਦੇ ਕਿ ਪਾਸਪੋਰਟ ਤੇ ਉਹ ਮੋਹਰ ਲਾਉਂਦੇ ਆ, ਵੀਜ਼ੇ ਲੱਗਦੇ ਆ, ਪਰ ਉਹ ਫਕੀਰ ਆ, ਉਹਨੂੰ ਜਿੰਨਾ ਤੁਸੀਂ ਨਿੰਦੂਗੇ ਤੇ ਮਗਰ ਲੱਖਾਂ ਹੀ ਸੰਗਤ ਆ। ਉਹ ਗੁੱਗਾ ਮੈੜੀ ਨੂੰ ਜਾਂਦੇ ਆ ਨਾ, ਮੈਂ ਉਹਨਾਂ ਨੂੰ ਆਨਲਾਈਨ ਦੇਖਿਆ ਇੰਸਟਾਗ੍ਰਾਮ ਤੇ, ਉਹਨਾਂ ਦੇ ਕੋਲ ਲੱਖਾਂ ਹੀ ਸੰਗਤ ਆ ਮਗਰ। ਉਹ ਜੇ ਸਾਲੇ ਉਸ ਫਕੀਰ 'ਚ ਕੁਝ ਹੈਗਾ ਤਾਂ ਲੋਕ ਮਗਰ ਆ।
ਜਿਹੜੇ ਉਹਨੂੰ ਨਿੰਦਣ ਵਾਲੇ ਬੈਠੇ ਆ ਨਾ, ਉਹ ਮਾੜੇ ਆ। ਇੱਕ ਫਕੀਰ ਇਹੋ ਜਿਹਾ ਹੁੰਦਾ, ਉਹ ਆਪਣੇ ਆਪ ਨੂੰ ਮਾਰ ਕੇ ਫਕੀਰ ਬਣਦਾ, ਉਹ ਕਿਸੇ ਘਰੋਂ ਫਕੀਰ ਨਹੀਂ ਬਣਦਾ। ਇਸ ਕਰਕੇ ਉਹਨਾਂ ਲੋਕਾਂ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਆ ਕਿ ਉਸ ਫਕੀਰ ਨੂੰ ਉੱਦਾਂ ਦਾ ਲੈ ਕੇ ਨਾ ਜਾਓ, ਉਹਦੇ ਮਗਰ ਦੇਖੋ ਕਿ ਸੰਗਤ ਕਾਹਦੇ ਉਹ ਵਾਹਿਗੁਰੂ ਨੇ ਲਾਈ ਆ ਮਗਰ। ਜੇ ਉਹਦੇ ਵਿੱਚ ਕੋਈ ਕਰਾਮਾਤ ਹੈ, ਕੁਝ ਹੈ, ਤਾਂ ਤਾਂ ਹੀ ਉਹ ਤੁਰਾ ਫਿਰਦਾ ਆ, ਤਾਂ ਹੀ ਉਹਦੇ ਇਦਾਂ ਦੇ ਜਿਹੜੇ ਸੇਵਕ ਆ ਥਾਂ ਥਾਂ ਹੋਕਾ ਦੇ ਰਹੇ ਆ। ਇਹ ਕਾਂਸ਼ੀ ਨਾਥ ਇਹ ਆਪੇ ਨਹੀਂ ਬਣਿਆ, ਕਾਂਸ਼ੀ ਨਾਥ ਬਣਾਇਆ ਗਿਆ ਆ। ਇਸ ਕਰਕੇ ਮੇਰੀ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਫਕੀਰ ਕੋਈ ਵੀ ਆ ਆਪਣੀ ਮੌਜ ਦੇ ਵਿੱਚ ਆ, ਉਹਨੂੰ ਮੌਜ 'ਚ ਰਹਿਣ ਦਿਓ। ਜੇ ਕਿਸੇ ਦੀ ਨਿੰਦਾ ਫਕੀਰ ਦੀ ਕਰਨੀ ਆ ਨਾ, ਉਹਦੇ ਮੋਹਰੇ ਕਰੋ ਜਾ ਕੇ, ਫੇਰ ਆਊ ਸਵਾਦ ਤੁਹਾਨੂੰ। ਆ ਥੋੜੇ ਦਿਨ ਹੋ ਗਏ ਮੇਰਾ ਇੱਕ ਸੇਵਕ ਪੂਰਾ ਹੋ ਗਿਆ, ਬਲਵੀਰ ਚੰਦ ਬੰਗਾ। ਕਹਿੰਦੇ ਵੀ ਉਹ ਹਰ ਵਾਰ ਚੇਤੇ ਆਊਗਾ, ਹਰ ਟਾਈਮ ਚੇਤੇ ਆਊਗਾ, ਉਹ ਮੇਰਾ ਪੁੱਤ ਸੀ। ਤਾਂ ਸਾਈਂ ਜੀ ਨੇ ਉਹਨਾਂ ਨੂੰ ਆਪਣੇ ਚਰਨੀ ਲਾਇਆ, ਆਪਣੇ ਦਿਲਾਂ 'ਚ ਹੀ ਲੈ ਕੇ ਗਏ ਆ। ਮੈਂ ਉਹਨੂੰ ਕਦੀ ਭੁੱਲ ਨਹੀਂ ਸਕਦਾ। ਦੂਸਰਾ ਮੇਰਾ ਸੇਵਕ ਬ੍ਰਿਜ ਲਾਲ ਬਿਰਜੂ, ਉਹਨਾਂ ਨੇ ਮੇਰੇ ਨਾਲ ਅਠਾਰਾਂ ਸਾਲ ਧੂਣਿਆਂ ਤੇ ਸੇਵਾ ਕਰਾਈ ਆ। ਇਹਨਾਂ ਬਜ਼ੁਰਗਾਂ ਨੂੰ ਮੈਂ ਭੁੱਲ ਨਹੀਂ ਸਕਦਾ, ਇਹਨਾਂ ਦੀ ਇੱਜ਼ਤ ਮੇਰੇ ਦਿਲ 'ਚ ਆ। ਇਸ ਕਰਕੇ ਮੇਰੇ ਬਲਵੀਰ ਲਈ ਕੁਝ ਸੁਣਾ ਦਿਓ।
ਸ਼ਿਵਰੰਜਨੀ ਰੱਖੋ।